ਜਿਹੜੀ ਸਕੀਮ ਹੈ ਸੱਚ ਇਹ 2 ਤਰੀਕ ਨਹੀਂ ਹੁਣ ਦਸੰਬਰ 'ਚ। ਉਹਦਾ ਰੀਜ਼ਨ ਇਹ ਹੈ ਵੀ ਇੱਕ ਤਾਂ ਫਲੱਡਸ ਆ ਗਏ ਤੇ ਵੀ ਵਰ ਟੋਟਲੀ ਉਹ ਹੋ ਗਿਆ, ਤੇ ਦੂਜਾ ਇਹਦੇ 'ਚ ਸੀਗਾ ਕਿ ਜਿਹੜੀ ਜਿਵੇਂ ਸੈਂਟਰ ਦੀ ਇੱਕ ਸਕੀਮ ਹੈ, ਉਹਦੇ 'ਚ ਜਿਹੜੇ ਐਗਜ਼ਿਸਟਿੰਗ ਬੈਨੀਫੀਸ਼ਰੀ ਆ ਉਹ 5 ਲੱਖ ਤੋਂ ਬਾਅਦ ਪੰਜਾਬ ਦਾ ਹੋਏਗਾ। ਉਹਨਾਂ ਦੇ ਨਾਲ ਸਾਡੀ ਹੋ ਗਿਆ, ਕਾਫੀ ਕੁਝ ਹੋ ਗਿਆ ਸਾਡਾ, ਉਹਦੀ ਵਰਟੀਕਲ ਇੰਟੈਗ੍ਰੇਸ਼ਨ ਹੋਣੀ ਹੈ। ਸੋ ਇਹ ਥੋੜ੍ਹੇ ਜਿਹੇ ਦੋ ਇਸ਼ੂਜ਼ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਏਗਾ 1-2 ਮਹੀਨੇ ਦਾ ਦਸੰਬਰ।
Patients who are going through the PAC, certainly not being able to, उनका PAC तो clearance हो जाता है, but when inducing the anesthesia, उसके बाद पटियाला राजिंद्रा हॉस्पिटल और लुधियाना में कुछ कंप्लेंट्स आई थी।
ਜੀ।
The patient had suffered this paralytic attack also after having the anesthesia.
ਨਹੀਂ, ਇਹ ਪੀਜੀਆਈ ਦੇ ਵਿੱਚ ਤਾਂ ਕਾਫੀ ਜ਼ਿਆਦਾ ਹੋਇਆ ਸੀਗਾ, ਜੋ ਇੱਕ ਅਨਸਥੈਟਿਕ ਏਜੰਟ ਨਾਲ ਸੀਗਾ, ਮੈਡੀਸਨ ਰਿਲੇਟਡ ਸੀਗਾ, ਜਿਹਨੂੰ ਅਸੀਂ ADR, adverse drug reaction ਕਹਿੰਦੇ ਆ।
ਹਾਂਜੀ ਜੀ।
ਇਹ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਜੀ। ਅਸੀਂ ਉਹ ਦਵਾਈ ਵਿਡਰਾਅ ਕਰਦੇ ਹਾਂ, ਫਿਰ ਉਹਦੇ 'ਚ ਅਸੀਂ ਜਿਹੜਾ ਉਹਦਾ ਸਾਰਾ ਇੱਕ ਡਾਕਟਰਸ ਦਾ ਸਾਡਾ ਬੋਰਡ ਹੁੰਦਾ, ਉਹ ਉਹਨੂੰ ਸਾਰਾ ਰਿਵਿਊ ਕਰਦਾ ਫਿਰ।
ਸਰ, ਕੱਲ ਤੋਂ ਤੁਸੀਂ ਰਜਿਸਟ੍ਰੇਸ਼ਨ ਸ਼ੁਰੂ ਕੀਤੀਆਂ, ਪਹਿਲੇ ਦਿਨ ਦੇ ਵਿੱਚ ਕਿੰਨੇ ਲੋਕ ਐਨਰੋਲ ਹੋਏ?
ਹਾਂ, ਇਹ ਤੁਹਾਡੇ 1480, ਪਹਿਲੇ ਦਿਨ 1480 ਆਏ ਸੀਗੇ।
ਦੋਨਾਂ ਜ਼ਿਲ੍ਹਿਆਂ 'ਚ?
ਇਹ ਕੱਲ੍ਹ ਮੇਰੇ ਖਿਆਲ ਉਹਦੇ 'ਚ ਕੱਲ੍ਹ ਤਰਨ ਤਾਰਨ ਦਾ ਸੀਗਾ, ਹੁਣ ਦੂਜੇ ਜ਼ਿਲ੍ਹੇ 'ਚ ਥੋੜ੍ਹਾ ਜਿਹਾ ਕੱਲ੍ਹ there was some teething trouble, ਉਹ ਮੇਰੇ ਖਿਆਲ ਅੱਜ ਜਾਂ ਕੱਲ੍ਹ ਸ਼ੁਰੂ ਹੋ ਜਾਏਗਾ।
ਤਰਨ ਤਾਰਨ ਦਾ ਹੈਗਾ ਕੱਲ। ਅੱਜ ਹੀ, ਕੱਲ ਪਰਸੋਂ ਤੋਂ ਸ਼ੁਰੂ ਹੋਏਗਾ।
ਡਾਕਟਰ ਸਾਹਿਬ, ਕੱਲ ਤੁਸੀਂ 2 ਤਾਰੀਖ ਨੂੰ, 2 ਅਕਤੂਬਰ ਨੂੰ ਸ਼ੁਰੂ ਕਰਨੀ ਸੀ, ਕੀ 2 ਤਾਰੀਖ ਨੂੰ ਲਾਂਚ ਹੋ ਜਾਏਗੀ?
ਇੱਕ ਅੱਧੇ ਦਿਨ ਸ਼ੁਰੂ ਹੋਏਗਾ ਜੀ। ਜਿਹੜੀ ਸਕੀਮ ਹੈ ਸੱਚ ਹੈ ਇਹ 2 ਤਰੀਕ ਨਹੀਂ ਹੁਣ ਦਸੰਬਰ 'ਚ। ਉਹਦਾ ਰੀਜ਼ਨ ਇਹ ਹੈ ਵੀ ਇੱਕ ਤਾਂ ਫਲੱਡਸ ਆ ਗਏ ਤੇ ਵੀ ਵਰ ਟੋਟਲੀ ਉਹ ਹੋ ਗਿਆ, ਤੇ ਦੂਜਾ ਇਹਦੇ 'ਚ ਸੀਗਾ ਕਿ ਜਿਹੜੀ ਜਿਵੇਂ ਸੈਂਟਰ ਦੀ ਇੱਕ ਸਕੀਮ ਹੈ, ਉਹਦੇ 'ਚ ਜਿਹੜੇ ਐਗਜ਼ਿਸਟਿੰਗ ਬੈਨੀਫੀਸ਼ਰੀ ਆ ਉਹ 5 ਲੱਖ ਤੋਂ ਬਾਅਦ ਪੰਜਾਬ ਦਾ ਹੋਏਗਾ।
ਫਲੱਡ ਆ ਗਿਆ।
ਉਹਨਾਂ ਦੇ ਨਾਲ ਸਾਡੀ ਹੋ ਗਿਆ, ਕਾਫੀ ਕੁਝ ਹੋ ਗਿਆ ਸਾਡਾ, ਉਹਦੀ ਵਰਟੀਕਲ ਇੰਟੈਗ੍ਰੇਸ਼ਨ ਹੋਣੀ ਆ।
ਓਕੇ।
ਸੋ ਇਹ ਥੋੜ੍ਹੇ ਜਿਹੇ ਦੋ ਇਸ਼ੂਜ਼ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਏਗਾ 1-2 ਮਹੀਨੇ ਦਾ ਦਸੰਬਰ ਦੇ ਵਿੱਚ।
ਔਰ ਰਜਿਸਟ੍ਰੇਸ਼ਨ ਸਟਾਰਟ ਹੋ ਗਿਆ, ਲਾਂਚ ਹੋ ਗਿਆ?
ਰਜਿਸਟ੍ਰੇਸ਼ਨ ਨਾਲੇ ਉਹਦੇ 'ਚ ਸਾਨੂੰ ਇਹ ਫਾਇਦਾ ਹੋ ਗਿਆ ਕਿ
ਮਤਲਬ ਹਾਂ ਸਰ, ਉਹੀ ਕਿਉਂਕਿ ਕਹਿੰਦੇ ਤੁਸੀਂ ਰਜਿਸਟ੍ਰੇਸ਼ਨ ਔਨ ਕਰਤਾ, ਪਬਲਿਕ ਤੋਂ ਇਹ ਕੁਐਸਚਨ ਪੁੱਛ ਰਹੀ ਕਿ ਸਾਨੂੰ 2 ਅਕਤੂਬਰ ਤੋਂ ਮਿਲਣਾ ਸ਼ੁਰੂ ਹੋ ਜਾਏਗਾ ਕਿ ਨਹੀਂ? ਮੈਂ ਤਾਂ ਇਸ ਕਰਕੇ
ਹਾਂ, ਉਹ ਉਹਦੇ 'ਚ ਇੱਕ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਉਹਦੇ 'ਚ, ਕਿਉਂਕਿ ਜਿਹੜਾ ਤਾਂ ਟੈਂਡਰ ਹੈ ਅਗਲੇ 3-4 ਦਿਨ 'ਚ ਹੋ ਜਾਏਗਾ।
ਉਹਦੇ ਵਿੱਚ ਟਾਈਮ ਲੱਗੇਗਾ।
ਸਰ, ਪੂਰੇ ਪੂਰੇ ਪੰਜਾਬ ਵਿੱਚ ਕਦੋਂ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣਗੇ?
ਦਸੰਬਰ ਫਸਟ ਵੀਕ ਵੀ ਡਾਕਟਰ ਸਾਹਿਬ, ਡਾਕਟਰ ਸਾਹਿਬ, ਥੋੜਾ ਕਲੀਅਰ ਕਰ ਦੇਣਾ, ਜਿਵੇਂ ਉਹ ਆਪਣੇ ਸਾਥੀ ਨੇ ਸਵਾਲ ਪੁੱਛਿਆ ਗਿਆ, ਉਹ ਇੱਕ ਮਹੀਨਾ ਲੇਟ ਹੋਏਗਾ, ਕਿੰਨਾ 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 ਚਿਰ ਡਿਲੇ ਹੋਏਗਾ?
ਦਸੰਬਰ।
ਹਾਂ, ਦਸੰਬਰ ਦੇ ਵਿੱਚ ਹੋ ਜਾਏਗੀ, ਦਸੰਬਰ ਦੇ ਵਿੱਚ, ਦਸੰਬਰ ਦੇ ਮਹੀਨੇ 'ਚ ਲਾਂਚ ਹੋ ਜਾਏਗੀ।
ਦਸੰਬਰ ਫਸਟ ਵੀਕ।
ਜਿਹੜਾ ਬੀਬਾ ਜੀ ਦਾ ਕੁਐਸਚਨ ਹੈ, ਉਹ ਬੀਬਾ ਜੀ ਇਸ ਤਰ੍ਹਾਂ ਹੈਗਾ, ਸਪੋਜ਼ ਸਾਰਿਆਂ ਦੇ ਕਾਰਡ ਨਹੀਂ ਬਣੇ, ਕਿਸੇ ਨੂੰ ਲੋੜ ਪੈ ਗਈ, ਕੋਈ ਗੱਲ ਨਹੀਂ, ਤੁਸੀਂ ਜਿਹੜੇ ਵੀ ਇੰਪੈਨਲਡ ਹਸਪੀਟਲ ਹੈ ਜਾਂ ਗਵਰਨਮੈਂਟ ਹਸਪੀਟਲ ਹੈ, ਤੁਸੀਂ ਆਪਣਾ ਆਧਾਰ ਤੇ voter card on the spot ਵੀ ਤੁਹਾਡਾ ਬਣ ਜਾਏਗਾ। You don't need the card for that.
Sir, ਇਹ ਸਕੀਮ ਫਿਰ ਆਪਾਂ ਦਸੰਬਰ ਤੋਂ ਹੀ ਮੰਨੀਏ ਜਦੋਂ ਤੁਸੀਂ ਲਾਂਚ ਕਰੋ?
ਹਾਂ, ਦਸੰਬਰ ਤੋਂ ਲਾਂਚ ਹੋਏਗੀ ਜੀ।
ਸਰ, ਹੜ੍ਹ ਪ੍ਰਭਾਵਿਤ ਇਲਾਕੇ 'ਚ ਕਿੰਨੇ ਕੁ ਵੈਟਰਨਰੀ ਡਾਕਟਰ ਜਿਹੜੇ ਪਹੁੰਚ ਚੁੱਕੇ ਨੇ, ਕਿੰਨੇ ਤੈਨਾਤੀ ਹੋਈ?
ਜਿਹੜੇ ਅਸੀਂ ਨਵੇਂ ਭੇਜੇ ਸੀ, ਉਹ ਮੈਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ ਜੀ।
ਜੀ।
ਉਹਦੇ 'ਚ 25 ਤੋਂ ਲੈ ਕੇ 43 ਤੱਕ ਜਿਹੜੇ ਹੈਗੇ ਡਾਕਟਰ ਜੁਆਇਨ ਕਰ ਗਏ। ਅਸੀਂ ਪੋਸਟ ਤਾਂ ਜ਼ਿਆਦਾ ਕੀਤੀ ਸੀ ਡਿਸਟ੍ਰਿਕਟ ਵਾਈਜ਼।
ਡਿਸਟ੍ਰਿਕਟ ਵਾਈਜ਼।
ਅਸੀਂ ਉਹਨਾਂ ਨੂੰ ਨਾ ਜੀ ਪ੍ਰਾਇਰਟੀ ਤੇ ਉੱਥੇ ਭੇਜਤਾ ਸੀ ਉਹਨਾਂ ਨੂੰ। ਇਨਫੈਕਟ ਉਹਨਾਂ ਦਾ ਮੈਡੀਕਲ ਵੀ ਹੁਣ ਬਾਅਦ 'ਚ ਹੋਏਗਾ, ਸਾਰੀਆਂ ਫਾਰਮੈਲਿਟੀਜ਼, ਕੁਛ ਇੱਕ ਫਾਰਮੈਲਿਟੀਜ਼ ਬਾਅਦ 'ਚ ਹੋਣਗੀਆਂ, ਕਿਉਂਕਿ ਉਸ ਵੇਲੇ ਐਮਰਜੈਂਸੀ ਸੀ। ਸੋ ਅਸੀਂ ਉਹਨਾਂ ਨੂੰ ਐਜ਼ ਏ ਇੱਕ ਐਮਰਜੈਂਸੀ ਮੈਜ਼ਰ, ਉਹਨਾਂ ਨੂੰ ਸਾਰੇ ਉਹ ਜੁਆਇਨ ਕਰਕੇ ਹੋਏ, they are serving, ਬੱਚੇ ਬਹੁਤ ਅੱਛਾ ਕੰਮ ਕਰ ਰਹੇ।
ਦੂਜਾ ਡਾਕਟਰ ਸਾਹਿਬ, ਤੁਸੀਂ ਪਹਿਲਾਂ ਵੀ ਇੱਕ ਦਿਨ ਸਪੈਸ਼ਲ ਪ੍ਰੈਸ ਕਾਨਫਰੰਸ ਕੀਤੀ ਸੀ ਮਿਲਾਵਟ ਨੂੰ ਲੈ ਕੇ।
ਜੀ।
ਹੁਣ ਤਿਉਹਾਰਾਂ ਦਾ ਸੀਜ਼ਨ ਵੀ ਆ ਗਿਆ ਤੇ ਤਿਉਹਾਰਾਂ ਦੇ ਨਾਲ ਹੀ ਮਿਲਾਵਟ ਵਾਲਾ ਸੀਜ਼ਨ ਵੀ ਸ਼ੁਰੂ ਹੋ ਜਾਂਦਾ ਹੈ।
ਹਾਂਜੀ ਹਾਂ।
ਉਹਨੂੰ ਲੈ ਕੇ ਕੋਈ ਸਪੈਸ਼ਲ?
ਉਹ ਮੈਂ ਥੋੜੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਬਣਾ ਕੇ ਲੈ ਕੇ ਆਵਾਂਗਾ ਜੀ ਸਾਰਾ
2 ਹਫ਼ਤੇ ਵਿੱਚ ਅਸੀਂ ਕੰਮ ਕਰਾਂਗੇ ਫਿਰ ਪ੍ਰੈਸ ਕਾਨਫਰੰਸ, ਅਸੀਂ ਕੈਂਪੇਨ ਚਲਾ ਰਹੇ।
ਇਹ ਤੁਹਾਨੂੰ ਉਹ ਤੁਹਾਡੇ ਨਾਲ ਸਾਰਾ ਅਸੀਂ ਸ਼ੇਅਰ ਕਰਾਂਗੇ। ਉਹਦੇ 'ਚ ਅਸੀਂ ਨਵਾਂ ਇਹਦੇ 'ਚ ਪਹਿਲੀ ਵਾਰੀ ਹੋਏਗਾ ਅਸੀਂ ਫਲਾਈਂਗ ਸਕੁਐਡਸ, ਕਿ ਜਿਹੜਾ ਕਿਸੇ ਨੂੰ ਬੰਦੇ ਨੂੰ ਕਿਤੇ ਇਨਫੋਰਮੇਸ਼ਨ ਆਉਂਦੀ ਹੈ ਕੋਈ ਲੋਕਲ, ਕਈ ਵਾਰੀ ਕਹਿੰਦੇ ਜੀ ਜਿਹੜੇ ਬੰਦੇ ਅਸੀਂ ਇਹਨਾਂ ਨੂੰ ਨਹੀਂ ਸਾਨੂੰ ਮਤਲਬ ਇਹ ਇੱਕ ਮਤਲਬ ਇਹਨਾਂ ਦਾ ਆਲਰੇਡੀ ਇਹਨਾਂ ਦਾ ਹੈ ਕੋਈ ਅੰਡਰਸਟੈਂਡਿੰਗ ਹੈ ਕੁਛ ਹੈ, ਤੇ ਅਸੀਂ ਇੱਕ ਦੋ ਜਗ੍ਹਾ ਤੇ ਅਸੀਂ ਇਹਦਾ ਕੀਤਾ ਹੈਗਾ ਪਾਇਲਟ, ਅਸੀਂ ਫਲਾਈਂਗ ਸਕੁਐਡ ਭੇਜਿਆ, ਉਹਦੇ ਅੱਛੇ ਰਿਜ਼ਲਟਸ ਹੋਏ ਆ। ਤੁਹਾਡੇ ਮੋਹਾਲੀ ਦੇ ਵਿੱਚ ਵੀ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਉਹਦੇ ਵਿੱਚੋਂ ਵੀ ਉਹਨਾਂ ਦੇ ਸੈਂਪਲ ਫੇਲ ਹੋਏ ਆ। ਔਰ ਉਹਦੇ 'ਚ ਦੋ ਤਰ੍ਹਾਂ ਦਾ ਫੇਲੀਅਰ ਹੁੰਦਾ ਜੀ, ਇੱਕ ਤਾਂ ਹੋ ਗਿਆ ਕਿ ਸਬ ਸਟੈਂਡਰਡ ਹੈ, ਕਿਸੇ ਨੇ ਦੁੱਧ 'ਚ ਪਾਣੀ ਪਾਤਾ, ਤੇ ਦੂਜਾ ਹੈਗਾ ਉਹਨੇ ਪਨੀਰ ਬਣਾਇਆ, ਉਹਦੇ 'ਚ ਦੁੱਧ ਹੈ ਹੀ ਨਹੀਂ, ਉਹ ਸਿੰਥੈਟਿਕ ਹੈ, ਵਿਚ is harmful, ਤੇ ਉਹਨਾਂ ਦੇ ਉੱਤੇ ਕੇਸ ਵੀ ਹੁੰਦੇ ਆ, ਉਹਨਾਂ ਨੂੰ ਸਜ਼ਾ ਵੀ ਕਰਾਂਗੇ ਜੀ ਉਹਨਾਂ ਨੂੰ। ਇਹ ਅਸੀਂ ਇਹਦੀ ਵੀ ਜਿਸ ਤਰ੍ਹਾਂ ਇਹ ਪਾਲਿਸੀ ਹੈ ਨਾ ਜੀ, ਉਹਦੇ 'ਚ ਇੱਕ ਨਵੀਂ ਥੋੜ੍ਹੀ ਸਟ੍ਰੈਟਜੀ ਲੈ ਕੇ ਆਵਾਂਗੇ ਆਪਣੇ ਬੰਦਿਆਂ ਦੇ ਉੱਤੇ, ਉਹਨੂੰ ਸਾਰਾ ਲੋਕਾਂ ਵਾਸਤੇ ਈਜ਼ੀ ਹੋਵੇ ਯੂਜ਼ ਕਰਨੀ, ਟਰਾਂਸਪੇਰੈਂਟ ਹੋਵੇ ਔਰ ਉਹਦੇ 'ਚ ਸੀਕ੍ਰੇਸੀ ਮੇਨਟੇਨ ਹੋਵੇ ਔਰ ਉਹਦੇ ਰਿਜ਼ਲਟ ਓਰੀਐਂਟਡ ਹੋਵੇ ਉਹਦੇ ਸਾਰਾ।
ਸਰ, ਇੱਕ ਪ੍ਰੋਟੀਨ ਪਾਊਡਰਸ ਨੂੰ ਲੈ ਕੇ ਵੀ ਕੁਝ ਕਿਹਾ ਸੀ
ਡਾਕਟਰ ਸਾਹਿਬ, ਇੱਕ ਨਾ
ਹਾਂਜੀ,
ਪਹਿਲਾਂ, ਇੱਕ ਐਕਸ਼ਨ ਲੈਣ ਦੀ ਗੱਲ ਕੀਤੀ ਗਈ ਸੀ, ਜਿਹੜੇ ਅੱਜ ਕੱਲ੍ਹ ਫਿਟਨੈਸ ਨੂੰ ਲੈ ਕੇ ਜਿਮ ਦੇ ਪ੍ਰੋਡਕਟਸ ਹੁੰਦੇ ਨੇ।
ਕਾਹਦੀ ਜੀ? ਉਹ ਸਾਡੀ ਸਟੱਡੀ ਉਹ ਵੀ ਥੋੜ੍ਹਾ ਜਿਹਾ ਨਾ ਜੀ ਚੱਲਦੀ ਪਈ, ਅਸੀਂ ਐਡਵਾਈਜ਼ਰੀ ਦੇ ਦਿੱਤੀ ਆ ਕਿ ਤੁਸੀਂ ਉਹਦੇ ਤੋਂ ਬਚ ਕਿੱਦਾਂ ਸਕਦੇ ਹੋ। ਉਹਦੇ 'ਚ ਟੈਸਟਿੰਗ ਜਿਹੜੀ ਆ ਹੁਣ ਚੱਲਦੀ ਪਈ ਆ, ਉਹ ਟਾਈਮ ਲੱਗੇਗਾ ਥੋੜ੍ਹਾ।
फसाई सर्टिफिकेशन का भी आप बोल रहे थे,
ਡਾਕਟਰ ਸਾਹਿਬ, ਇੱਕ ਨਾ
ਹਾਂਜੀ,
फसाई के सर्टिफिकेशन का भी बोल रहे थे ना सर, जो ये फूड जॉइंट।
ਉਹ ਤੇ ਸਾਡੀ ਰੈਗੂਲਰ ਪ੍ਰੋਸੈਸ ਹੈ ਜੀ। ਉਹਦੇ 'ਚ ਨਾ ਜੀ, ਉਹਦੇ ਜਦੋਂ ਕੋਈ ਬੰਦਾ ਅਪਲਾਈ ਕਰਦਾ ਉਹਦਾ ਟਾਈਮ ਬਾਉਂਡ ਹੁੰਦਾ, ਤੇ ਜੇ ਉਹ ਟਾਈਮ ਬਾਉਂਡ ਉਹਨੂੰ ਜਿਹੜਾ ਕੰਸਰਨਡ ਫੂਡ ਸੇਫਟੀ ਅਫਸਰ ਹੈ, ਜੇ ਉਹ ਜਾ ਕੇ ਨਹੀਂ ਕਰਦਾ ਤਾਂ ਉਹਦੇ ਉੱਤੇ ਫਿਰ ਐਕਸ਼ਨ ਹੋ ਜਾਂਦਾ ਉਹਦਾ, ਕਿਉਂਕਿ ਉਹਨੂੰ ਆਟੋਮੈਟਿਕ ਉਹਦੀ ਹੋ ਜਾਂਦਾ।
ਡਾਕਟਰ ਸਾਹਿਬ।
वो रेडिंग को।